ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami ji. ਅੱਜ ਮੈਂ ਤੁਹਾਡੇ ਨਾਲ ਜੋ ਰੂਹਾਨੀ ਸਾਖੀ ਸਾਂਝੀ ਕਰਨ ਜਾ ਰਿਹਾ ਹਾਂ, ਉਸ ਦਾ ਸੰਬੰਧ ਮੌਲਾਨਾ ਰੂਮੀ ਅਤੇ Shams Tabrez ਨਾਲ ਹੈ। ਪਿਆਰੀ ਸੰਗਤ ਜੀ, ਜਿਵੇਂ ਕਿ ਅਸੀਂ ਅਕਸਰ ਬਾਬਾ ਜੀ ਦੇ ਸਵਾਲਾਂ ਜਵਾਬਾਂ ਵਿੱਚ ਸੁਣ ਚੁੱਕੇ ਹਾਂ ਕਿ ਸ਼ਿਸ਼ ਗੁਰੂ ਨੂੰ ਨਹੀਂ ਲੱਭ ਸਕਦਾ, ਸਿਰਫ ਗੁਰੂ ਹੀ ਸ਼ਿਸ਼ ਨੂੰ ਲੱਭਦਾ ਹੈ, ਜਾਂ ਫਿਰ ਗੁਰੂ ਸ਼ਿਸ਼ ਦੇ ਸਾਹਮਣੇ ਇੱਦਾਂ ਦੇ ਹਾਲਾਤ ਰੱਖ ਦਿੰਦਾ ਹੈ ਕਿ ਸ਼ਿਸ਼ ਆਪ ਹੀ ਗੁਰੂ ਕੋਲ ਪਹੁੰਚ ਜਾਂਦਾ ਹੈ। ਇੱਦਾਂ ਦੀ ਹੀ ਕੁਝ ਕਹਾਣੀ ਹੈ ਮੌਲਾਨਾ ਰੂਮੀ ਅਤੇ Shams Tabrez ਦੀ ਪਹਿਲੀ ਮੁਲਾਕਾਤ ਦੀ। ਇਹ ਕਹਾਣੀ ਬੜੀ ਹੀ ਦਿਲਚਸਪ ਤੇ ਗਹਿਰੀ ਹੈ ਅਤੇ ਸੂਫੀ ਪਰੰਪਰਾ ਵਿੱਚ ਇੱਕ ਰੁਤਬਾ ਰੱਖਦੀ ਹੈ। ਇਹ ਕਹਾਣੀ ਵੱਖ-ਵੱਖ ਰਵਾਇਤਾਂ ਵਿੱਚ ਪ੍ਰਚਲਿਤ ਹੈ, ਪਰ ਜੋ ਸਭ ਤੋਂ ਵੱਧ ਮਾਨਤਾ ਰੱਖਦੀ ਹੈ, ਮੈਂ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਮੌਲਾਨਾ ਰੂਮੀ ਉਸ ਸਮੇਂ ਦੇ ਇੱਕ ਬਹੁਤ ਵੱਡੇ ਆਲਮ ਫਾਜ਼ਲ ਇਨਸਾਨ ਸਨ ਅਤੇ ਉਹ ਕਾਜ਼ੀ ਅਤੇ ਮਦਰਸੇ ਦੇ ਉਸਤਾਦ ਦੇ ਰੁਤਬੇ 'ਤੇ ਸਨ। ਉਹ ਲੋਕਾਂ ਨੂੰ ਪ੍ਰਵਚਨ ਦਿਆ ਕਰਦੇ ਸਨ ਅਤੇ ਬਾਹਰੀ ਸ਼ਰੀਅਤ ਦਾ ਬਹੁਤ ਵੱਡਾ ਗਿਆਨ ਰੱਖਦੇ ਸਨ, ਪਰ ਬਾਹਰੀ ਸ਼ਰੀਅਤ ਦੇ ਗਿਆਨ ਦੇ ਅਹੰਕਾਰ ਵਿੱਚ ਅੰਦਰੋਂ ਖਾਲੀ ਸਨ। ਅਤੇ ਦੂਜੇ ਪਾਸੇ Shams Tabrez ਇੱਕ ਫਕੀਰ, ਦਰਵੇਸ਼ ਅਤੇ ਬਹੁਤ ਹੀ ਰਹੱਸਮਈ ਇਨਸਾਨ ਸਨ। ਉਹਨਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਇਲਮੋ ਇਸ਼ਕ ਦੇ ਸਾਧਕ ਸਨ, ਯਾਨੀ ਕਿ ਕਿਤਾਬਾਂ ਤੋਂ ਜ਼ਿਆਦਾ ਦਿਲ ਦੇ ਤਜਰਬੇ ਤੇ ਖੁਦਾ ਨਾਲ ਸਿੱਧਾ ਰਿਸ਼ਤਾ ਰੱਖਦੇ ਸਨ। ਇੱਕ ਦਿਨ Shams Tabrez ਨੂੰ ਰੂਮੀ ਨਾਲ ਮੁਲਾਕਾਤ ਦਾ ਖੁਦਾਈ ਹੁਕਮ ਮਿਲਿਆ ਅਤੇ ਉਹ ਉੱਥੇ ਪਹੁੰਚ ਗਏ ਜਿੱਥੇ ਰੂਮੀ ਪਾਣੀ ਦੇ ਕਿਨਾਰੇ ਬੈਠਾ ਕਿਤਾਬਾਂ ਵਿੱਚੋਂ ਗਿਆਨ ਇਕੱਠਾ ਕਰ ਰਿਹਾ ਸੀ। ਜਦੋਂ Shams Tabrez ਰੂਮੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਪਹੁੰਚਦਿਆਂ ਹੀ ਰੂਮੀ ਨੂੰ ਸਵਾਲ ਕੀਤਾ, ਇਹ ਤੂੰ ਕਿਤਾਬਾਂ ਵਿੱਚੋਂ ਕੀ ਲੱਭ ਰਿਹਾ ਹੈ? ਇਹ ਸੁਣ ਕੇ ਜਦੋਂ ਰੂਮੀ ਨੇ Shams Tabrez ਦੇ ਫਟੇ ਪੁਰਾਣੇ ਲਿਬਾਸ ਵੱਲ ਦੇਖਿਆ ਤਾਂ ਰੂਮੀ ਨੇ ਉਸ ਨੂੰ ਕਿਹਾ, ਇਹ ਤੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਹਨ।
ਇਹ ਸੁਣ ਕੇ Shams Tabrez ਨੇ ਉਸ ਦੀਆਂ ਕਿਤਾਬਾਂ ਚੁੱਕ ਕੇ ਪਾਣੀ ਵਿੱਚ ਸੁੱਟ ਦਿੱਤੀਆਂ। ਜਦੋਂ Rumi ਨੇ ਉਹ ਕਿਤਾਬਾਂ ਭੱਜ ਕੇ ਪਾਣੀ ਵਿੱਚੋਂ ਕੱਢੀਆਂ ਤਾਂ ਉਹ ਸੁੱਕੀਆਂ ਦੀਆਂ ਸੁੱਕੀਆਂ ਨਿਕਲ ਆਈਆਂ ਅਤੇ ਇਹ ਵੇਖ ਕੇ Rumi ਹੈਰਾਨ ਹੋ ਗਿਆ ਅਤੇ Shams Tabrez ਨੂੰ ਪੁੱਛਦਾ ਹੈ, ਇਹ ਕੀ ਹੈ? ਤਾਂ Shams Tabrez ਨੇ ਮੁਸਕਰਾ ਕੇ ਕਿਹਾ, ਇਹ ਤੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਹਨ। ਇਹ ਸੁਣਦਿਆਂ ਹੀ Rumi ਦੀ ਕਿਤਾਬੀ ਗਿਆਨ ਦੀ ਅਕਲ ਦਾ ਅਹੰਕਾਰ ਉੱਡ ਗਿਆ ਅਤੇ ਉਸ ਦਾ ਮਨ Shams Tabrez ਦਾ ਮੁਰੀਦ ਹੋ ਗਿਆ। ਤੇ ਫਿਰ ਬਾਅਦ ਵਿੱਚ Rumi ਸੂਫੀ ਪਰੰਪਰਾ ਦਾ ਇੱਕ ਮਹਾਨ ਸੂਫੀ ਸੰਤ ਹੋ ਨਿਬੜਿਆ। Radha Swami ji. ਬੇਨਤੀ ਹੈ, ਚੈਨਲ ਨੂੰ Subscribe ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। Radha Swami ji.